ਲਾਭ ਹੀਰੇ ਦਾ ਇੱਕ ਗਾਣਾ ਹੈ, ਤੂੰ ਜੋ ਵੀ ਕਰਨਾ ਕਰ ਲੈ ਨੀ ਬੰਝ ਬਰਾਬਰ ਗੱਡਾਂਗੇ। ਕਿ ਬੰਝ ਬਰਾਬਰ ਗੱਡ ਦਿੱਤਾ ਹੈ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੇ। ਖਬਰ ਪਹੁੰਚੀ ਹੈ ਸਾਡੇ ਕੋਲ ਕਿ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੇ ਰਾਮਪੁਰਾ ਫੂਲ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਵੋਟਾਂ ਦੇ ਲਈ ਇੱਕ ਦੋ ਮੰਜ਼ਿਲਾ ਬਿਲਡਿੰਗ ਆ ਜਿਹੜੀ ਉਹਨਾਂ ਨੇ ਖਰੀਦੀ ਹੈ ਦਫ਼ਤਰ ਸਮੇਤ, ਕਿ ਦਫ਼ਤਰ ਨੀਚੇ ਹੋਊਗਾ, ਉੱਪਰ ਰਿਹਾਇਸ਼ ਹੋਊਗੀ। ਇਹ ਵਿਧਾਨ ਸਭਾ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਦੇਖਦੇ ਹੋਏ ਇਹ ਫੈਸਲਾ ਲੈ ਲਿਆ ਭਾਈ ਕਿ ਕੋਠੀ ਆ ਜਿਹੜੀ ਲੈ ਲਈ ਹੈ। ਇਹੀ ਕੋਠੀ ਪਹਿਲਾਂ ਲਾ- ਇਸ ਤਰ੍ਹਾਂ ਦੀ ਕੋਠੀ ਲਾ ਲਓ, ਪਹਿਲਾਂ ਹਲਕਾ ਵਿਧਾਇਕ ਜਿਹੜੇ ਹੁਣ ਹੈਗੇ ਨੇ ਮੌਜੂਦਾ ਬਲਕਾਰ ਸਿੰਘ ਸਿੱਧੂ, ਉਹਨਾਂ ਨੇ ਵੀ ਵੋਟਾਂ ਦੌਰਾਨ ਹੀ ਜਿਹੜੀ ਖਰੀਦੀ ਸੀ ਅਤੇ ਲੋਕਾਂ ਨੂੰ ਕਿਹਾ ਸੀ ਕਿ ਹੁਣ ਮੈਂ ਇੱਥੇ ਹੀ ਰਹਿਣਾ, ਚਾਹੇ ਹਾਲਾਂਕਿ ਕੋਈ ਪੂਹਲਾ ਪਿੰਡ ਬਾਹਲਾ ਦੂਰ ਨਹੀਂ ਹੈਗਾ, ਜੇ ਲੋਕਾਂ ਨੇ ਜਾਣਾ ਹੋ ਮਿਲਣਾ ਹੋਵੇ ਜਾ ਸਕਦੇ ਨੇ। ਪਰ ਹਲਕਾ ਵਿਧਾਇਕ ਦਾ ਬਿਆਨ ਸੀ, ਮੈਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਲੋਕਾਂ ਦੇ ਜਿਹੜੇ ਦੁੱਖ ਤਕਲੀਫ ਹੋਣਗੇ, ਉਹ ਇਸ ਕੋਠੀ 'ਚ ਬਹਿ ਕੇ ਹੀ ਹੱਲ ਕਰਿਆ ਕਰਾਂਗੇ। ਹੁਣ ਕੋਠੀ 'ਚ ਕਿੰਨਾ ਕੁ ਸਮਾਂ ਬੈਠਦੇ ਨੇ, ਕਿੰਨੀ ਕੁ ਡਿਊਟੀ ਨਿਭਾ ਰਹੇ ਨੇ, ਉਹ ਲੋਕਾਂ ਨੂੰ ਹੁਣ ਪਤਾ ਹੈ। ਕਦੇ ਇਸ ਤਰ੍ਹਾਂ ਤਾਂ ਨਹੀਂ ਹੋ ਜਾਣਾ ਕਿ ਅੱਜ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੇ ਕੋਠੀ ਲੈ ਲਈ ਹੈ ਦਫ਼ਤਰ ਸਮੇਤ ਰਿਹਾਇਸ਼ ਕਰਨ ਦੇ ਲਈ, ਲਗਾਤਾਰ ਹੁਣ ਲੋਕਾਂ ਦੇ ਨਾਲ ਵਿਚਰਨਗੇ, ਲੱਗਦਾ ਕਿ ਜਿੱਤ ਵੀ ਜਾ ਸਕਦੇ, ਲੋਕਾਂ ਦਾ ਕਹਿਣਾ ਚਲੋ ਜਿੱਤ ਵੀ ਜਾਣਗੇ, ਕੀ ਗੁਰਪ੍ਰੀਤ ਸਿੰਘ ਕਾਂਗੜ ਦੁਬਾਰਾ ਇੱਥੇ ਰਹਿਣਗੇ ਜਿੱਤਣ ਤੋਂ ਬਾਅਦ ਜਾਂ ਫਿਰ ਫਿਰ ਆਪਦੇ ਜਿਹੜਾ ਪਿੰਡ ਪੁਰਾਣਾ ਜਿਵੇਂ ਕਾਂਗੜ ਫੇਰ ਕੋਠੀ 'ਚ ਚਲੇ ਜਾਣਗੇ ਉੱਥੇ? ਇਹ ਵੀ ਲੋਕਾਂ ਦੇ ਸਵਾਲ ਆਉਣੇ ਸ਼ੁਰੂ ਹੋ ਗਏ ਨੇ ਕਿ ਹਲਕਾ ਵਿਧਾਇਕ ਨੇ ਵੀ ਬਹੁਤ ਸਾਰੇ ਕੰਮ ਜਿਹੜੇ ਵਾਅਦੇ ਕਰਦੇ ਸੀ ਲੋਕਾਂ ਦੇ ਨਾਲ ਕਿ ਉਹਨਾਂ ਨੂੰ ਨਿਭਾਉਣ ਦੇ ਵਿੱਚ ਕੱਚੇ ਰਹੇ ਨੇ। ਪਰ ਗੁਰਪ੍ਰੀਤ ਸਿੰਘ ਕਾਂਗੜ ਕਹਿ ਸਕਦੇ ਹਾਂ ਕਿ ਬਿਆਨੇ ਦੇ ਲਈ ਹੋਵੇ ਜਾਂ ਵੈਸੇ ਕਿਰਾਏ 'ਤੇ ਲਈ ਹੋਵੇ ਜਾਂ ਮੁੱਲ ਖਰੀਦ ਲਈ ਹੋਵੇ, ਜੇ ਮੁੱਲ ਖਰੀਦ ਲਈ ਹੋਵੇ ਤਾਂ ਫਿਰ ਤਕੜੇ ਬੰਦੇ ਹੀ ਖਰੀਦ ਸਕਦੇ ਆ। ਆਮ ਬੰਦਾ ਤਾਂ ਵੋਟਾਂ 'ਚ ਖੜ੍ਹਨ ਵਾਲਾ ਖੜ੍ਹਨ ਵਾਲਾ ਤਾਂ ਉਹ ਆਪਦਾ ਹੀ ਜਿਹੜਾ ਪ੍ਰਚਾਰ ਕਰਨ ਦੇ ਲਈ ਮਸਾਂ ਮਤਲਬ ਇਕੱਠੇ ਕੁੱਠੇ ਕਰਦੇ ਆ ਪੈਸੇ। ਪਰ ਇਹ ਤਕੜੇ ਲੋਕਾਂ ਦੀ ਇਹੀ ਹੁੰਦੀ ਆ ਕਿ ਵੋਟਾਂ ਦੇ ਵਿੱਚ ਆਉਣ ਦੇ ਲਈ, ਫਿਰ ਜਿੱਤਣ ਦੇ ਲਈ ਕੀ ਕੁਝ ਕਰਨਾ ਪੈਂਦਾ। ਜਿਹੜੇ ਕਾਂਗਰਸੀ ਵਰਕਰ ਨੇ ਉਦੋਂ ਹੁਣ ਪੂਰੇ ਖੁਸ਼ ਹੋ ਗਏ ਹੋਣਗੇ ਕਿ ਭਾਈ ਆਉਣਾ ਜਾਣਾ ਕਾਂਗੜ ਸਾਹਿਬ ਕੋਲ ਹੀ ਸੌਖਾ ਹੈ, ਵਰਕਰਾਂ ਨੂੰ ਮਿਲਾਉਣਾ ਕਰ। ਜਿਹੜੇ ਪੁਰਾਣੇ ਵਰਕਰ ਨੇ ਹੁਣ ਜਿਹੜੇ ਦੇਖਦੇ ਆ ਜਿਹੜੇ ਆਮ ਆਦਮੀ ਪਾਰਟੀ 'ਚ ਗਏ ਵੇ ਸੀ, ਕੀ ਉਹ ਦੁਬਾਰਾ ਹੁਣ ਕਾਂਗੜ ਸਾਹਿਬ ਦੇ ਨਾਲ ਆ ਕੇ ਮਿਲਣਗੇ? ਕੀ ਰੂਪ ਰੇਖਾ ਪਤਾ ਲੱਗ ਗਈ ਹੋਣੀ ਹੈ ਕਿ ਸਤਾਈ ਦੇ ਵਿੱਚ ਰਾਮਪੁਰਾ ਹਲਕਾ ਤੋਂ ਕਿਸ ਨੂੰ ਵੋਟ ਪੈਣ ਦੇ ਚਾਂਸ ਜ਼ਿਆਦਾ ਨੇ, ਕਿਹਦੀ ਵਾਰੀ ਆਉਣ ਵਾਲੀ ਹੈ, ਜਾਂ ਹਲਕਾ ਵਿਧਾਇਕ ਦੀਆਂ ਬਲਕਾਰ ਸਿੱਧੂ ਦੀਆਂ ਕੁਝ ਗੱਲਾਂ ਅੱਗੇ ਹੋਰ ਆਉਣ ਵਾਲੀਆਂ ਨੇ, ਜਿਹੜੇ ਉਹਨਾਂ ਦੇ ਖਾਸ ਵਰਕਰ ਨੇ ਉਹਨਾਂ ਸਾਹਮਣੇ ਕੁਝ ਹੋਰ ਭੇਦ ਜਿਹੜੇ ਖੁੱਲ੍ਹਣ ਵਾਲੇ ਨੇ, ਕਿ ਉਸ ਤੋਂ ਬਾਅਦ ਉਹ ਫਿਰ ਵੀ ਹਲਕਾ ਵਿਧਾਇਕ ਦੇ ਨਾਲ ਖੜ੍ਹਨਗੇ, ਇਹ ਪਤਾ ਲੱਗ ਜਾਣਾ ਥੋੜ੍ਹੇ ਸਮੇਂ ਬਾਅਦ।